ਆਰਮੀ ਦੀ ਵਰਦੀ ਪਾ ਕੇ ਘੁੰਮਦਾ ਹੋਇਆ ਇੱਕ ਵਿਅਕਤੀ ਅੰਮ੍ਰਿਤਸਰ ਪੁਲਿਸ ਨੇ ਕੀਤਾ ਹੈ ਕਾਬੂ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਵਿਅਕਤੀ ਅਨੰਦਪੁਰ ਸਾਹਿਬ ਦਾ ਰਹਿਣ ਵਾਲਾ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੇ ਲਈ ਆਰਮੀ ਦੇ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਅਧਿਕਾਰੀਆਂ ਨੇ ਕਿਹਾ ਕਿ ਜਦੋਂ ਇਸ ਦੇ ਬੈਗ ਦੀ ਤਲਾਸ਼ੀ ਲਈ ਗਈ ਤਾਂ ਉਸ ਵਿੱਚੋਂ ਹੋਰ ਆਰਮੀ ਦੀਆਂ ਵਰਦੀਆਂ ਨਿਕਲੀਆਂ ਹਨ। ਉਹਨਾਂ ਕਿਹਾ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਅਸੀਂ ਕੁਝ ਵੀ ਕਹਿਣਾ ਮੁਨਾਸਿਬ ਨਹੀਂ ਸਮਝਦੇ ਜਿੰਨਾ ਚਿਰ ਜਾਂਚ ਸਾਡੀ ਪੂਰੀ ਨਹੀਂ ਹੋ ਜਾਂਦੀ। ਉਹਨਾਂ ਦਾ ਕਹਿਣਾ ਹੈ ਕਿ ਆਰਮੀ ਦੀ ਵਰਦੀ ਪਾ ਕੇ ਜਾਅਲੀ ਅਧਿਕਾਰੀ ਬਣ ਕੇ ਇਹ ਕੀ ਕਰਨਾ ਚਾਹੁੰਦਾ ਸੀ, ਇਹ ਜਾਂਚ ਦਾ ਵਿਸ਼ਾ ਹੈ। ਉਹਨਾਂ ਕਿਹਾ ਕਿ ਇਸ ਦੇ ਨੈਸ਼ਨਲ ਜਾਂ ਇੰਟਰਨੈਸ਼ਨਲ ਨਾਲ ਕੋਈ ਸਬੰਧ ਹੈ ਜਾਂ ਨਹੀਂ, ਇਸ ਦੇ ਬਾਰੇ ਵੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕੋਲੋਂ ਆਧਾਰ ਕਾਰਡ ਬਰਾਮਦ ਹੋਇਆ ਹੈ, ਉਸ ਤੋਂ ਇਸ ਦੀ ਪਹਿਚਾਣ ਹੋਈ ਹੈ। ਇਸ ਦੀ ਉਮਰ ਤੀਹ ਸਾਲ ਦੇ ਕਰੀਬ ਹੈ, ਜਿਸ ਦਾ ਨਾਮ ਸੰਦੀਪ ਕੁਮਾਰ ਹੈ ਤੇ
ਹੈ ਉਹ ਇੱਕ ਅਲੱਗ ਤਰ੍ਹਾਂ ਦਾ ਮਸਲਾ ਹੈ, ਜਿਹੜਾ ਕਿ ਅ, ਜਿਹੜਾ ਮਾਮਲਾ ਹੈ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸੋਲਵ ਕੀਤਾ ਹੈ। ਅ, ਮਾਨਯੋਗ ਡੀਜੀਪੀ ਸਾਹਿਬ ਤੇ ਸੀਪੀ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਅ, ਹੈ ਸਾਨੂੰ ਕਿ ਕਿਸੇ ਵੀ ਤਰ੍ਹਾਂ ਦੀ ਜੋ ਵੀ ਕ੍ਰਾਈਮ ਹੈ, ਉਹ ਤੇ ਪ੍ਰੋਐਕਟਿਵ ਹੋ ਕੇ ਕੰਮ ਕਰਨਾ ਹੈ। ਤੇ ਇਹ ਜਿਹੜਾ ਮਸਲਾ ਹੈ, ਇਹਦੇ ਵਿੱਚ ਇੱਕ ਸਸਪੈਕਟਡ ਐਕਿਊਜ਼ਡ ਸੀ, ਜਿਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਬੰਦਾ ਜਿਹੜਾ ਆਰਮੀ ਯੂਨੀਫਾਰਮਸ ਹੁੰਦੀਆਂ ਹੈ, ਉਹਨੂੰ ਪਾ ਕੇ ਹਾਲਗੇਟ ਇਲਾਕੇ ਵਿੱਚ ਸ਼ੱਕੀ ਦੇਖਿਆ ਗਿਆ ਹੈ। ਉਹਦੀ ਇਨਫੋਰਮੇਸ਼ਨ ਜਦੋਂ ਹੀ ਸਾਨੂੰ ਮਿਲੀ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੀ team headed by A D C P Zone one Doctor Darpan Ahluwalia, A C P Central Surinder ji, S H O D Division Sukhwinder ji, ਇਹਨਾਂ ਦੀ ਟੀਮ ਨੇ ਬਹੁਤ ਪ੍ਰੋਐਕਟਿਵ ਹੋ ਕੇ ਇਹ 'ਚ ਕੰਮ ਕੀਤਾ and in a joint operation along with the military intelligence, ਉਹਨਾਂ ਦਾ ਵੀ ਸਾਨੂੰ ਪੂਰਾ ਇੱਕ ਕੋਆਪਰੇਸ਼ਨ ਮਿਲਾ। ਉਹ ਬੰਦਾ ਜਿਹੜਾ ਹੈਗਾ, ਉਹ ਰਾਉਂਡ ਅਪ ਕੀਤਾ ਗਿਆ। ਜਦੋਂ ਉਸ ਬੰਦੇ ਅ, ਨਾਲ ਪੁੱਛਗਿੱਛ ਕੀਤੀ ਗਈ ਤੇ ਉਹਨੇ ਆਪਣਾ ਨਾਮ ਸੰਦੀਪ ਸਿੰਘ ਦੱਸਿਆ ਤੇ ਉਹਨੇ ਇਹ ਦੱਸਿਆ ਕਿ ਉਹ ਚਿਕਨਾ ਪਿੰਡ ਅਨੰਦਪੁਰ ਸਾਹਿਬ ਦਾ ਵਸਨੀਕ ਹੈ। ਤੇ ਉਹਨੇ ਜਿਹੜੀ ਵਰਦੀ ਪਾਈ ਹੋਈ ਹੈ, ਉਹਦੇ ਰਿਗਾਰਡਿੰਗ ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ, he was wearing you know major rank, so ਉਹਦਾ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਪਾਇਆ। So then on the basis of that he was rounded up and an F I R was registered, F I R number eleven dated ਦਸ ਤਿੰਨ ਤੇਈ। ਉਹ ਰਜਿਸਟਰ ਹੋਈ P S D Division under section four twenty, four sixty-seven, four sixty-eight, uh, four seventy-one, one seventy-one, one forty and also six section six Official Secret Act। ਜਦੋਂ ਉਹਦੀ ਫਰਦਰ ਪੁੱਛਗਿੱਛ ਹੋਈ ਤੇ ਉਹਦਾ ਸਮਾਨ ਫਰੋਲਿਆ ਗਿਆ ਤੇ ਉਹਦੇ ਵਿੱਚ ਜਿਹੜੀ ਹੈਗੀ ਆਰਮੀ ਦੀ ਵੱਖ-ਵੱਖ ਰੈਂਕਾਂ ਦੀਆਂ ਅ, ਵਰਦੀਆਂ ਜਿਹੜੀਆਂ ਹੈਗੀ, ਉਹਦੇ ਵਿੱਚੋਂ ਬਰਾਮਦ ਹੋਈਆਂ। ਸੋ ਇਹ ਜਿਹੜਾ ਮੈਟਰ ਹੈ, ਇਹ ਬਹੁਤ ਹੀ ਸਸਪੀਸ਼ੀਅਸ ਜਾਪਦਾ ਹੁੰਦਾ ਹੈ and this is being further ਜਿਹੜਾ ਹੈਗਾ ਇਨਵੈਸਟੀਗੇਟਡ। ਤੇ ਇਹਦੇ ਵਿੱਚ ਕੋਈ ਅਗਰ ਇੰਟਰ ਸਟੇਟ ਲਿੰਕੇਜਸ ਹੈ ਜਾਂ ਨਹੀਂ, ਜਾਂ ਵੈਦਰ ਕੁਝ ਇੰਟਰਨੈਸ਼ਨਲ ਲਿੰਕੇਜਸ ਵੀ ਹੈਗੇ ਜਾਂ ਨਹੀਂ, ਇਹ ਸਾਰੇ ਜਿਹੜੇ ਹੈਗੇ ਏਜੰਸੀਜ਼ ਮਿਲ ਕੇ ਅਲੋਂਗ ਵਿਦ the Cooperation of the military intelligence ਇਹ 'ਚ ਕੰਮ ਕੀਤਾ ਜਾ ਰਿਹਾ ਹੈ ਜੀ।
ਮੈਡਮ, ਕਾਰਨ ਕੀ ਹੈ ਜੀ, ਕਿਉਂ ਇਹਨਾਂ ਦੇ ਵੱਲੋਂ ਉੱਥੇ ਵਰਦੀ ਪਾ ਕੇ ਜਿਹੜਾ ਘੁੰਮਿਆ ਜਾ ਰਿਹਾ ਸੀ?
ਜੀ ਦੇਖੀਏ, ਇਹੀ ਹੈ ਜਿਹੜੀਆਂ ਗੱਲਾਂ ਹੈਗੀਆਂ, ਉਹ ਸਾਰੀ ਅੰਡਰ ਇਨਵੈਸਟੀਗੇਸ਼ਨ ਹੈ, ਬਟ ਯੈਸ, ਉਹਦੀ ਫੋਟੋਜ਼ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਡਮ, ਕਿੰਨਾ ਲੋਕਾਂ ਨੂੰ ਟਾਰਗੇਟ ਕਰਦਾ ਸੀਗਾ ਇਹ?
ਇਹਦੇ ਕੋਲ ਪੰਜ ਤੋਂ ਛੇ ਵਰਦੀਆਂ ਸਾਨੂੰ ਮਿਲੀਆਂ ਤੇ ਉਹਦੀ ਜਿਵੇਂ ਰੈਂਕ ਵਾਈਜ਼ ਹੁੰਦੀ ਹੈ, ਜਿਵੇਂ ਪੁਲਿਸ 'ਚ ਵੀ ਰੈਂਕਿੰਗ ਹੁੰਦੀ ਹੈ, ਉੱਦਾਂ ਹੀ ਆਰਮੀ 'ਚ ਵੱਖ-ਵੱਖ ranks, from the lower rank up to the rank of the major, ਉਹਦਾ ਸਮਾਨ ਇਹਦੇ ਕੋਲੋਂ ਸਾਨੂੰ ਮਿਲਿਆ ਹੈ, ਉਹ ਵੈਰੀਫਾਈ ਕਰਦੇ ਪਏ ਜੀ।
ਮੈਂ ਪੁਲਿਸ ਦੀ ਸ਼ੱਕ ਸ਼ੱਕ ਦੀ ਸੂਈ ਕਿਸ ਤਰ੍ਹਾਂ ਗਈ ਇਹਦੇ ਵੱਲ? ਕਿਸ ਤਰ੍ਹਾਂ ਲੱਗਾ ਕਿ ਇਹ ਵਾਕਿਆ ਹੀ ਅ, ਗਲਤ ਵਾ ਅਨਸਰ ਹੈ?
ਦੇਖੀਏ, ਜਦੋਂ ਇੱਕ ਸਿਵਲੀਅਨ ਬੰਦਾ ਜਦੋਂ ਵਰਦੀ ਪਾਉਂਦਾ ਹੈ ਤਾਂ ਉਹਦਾ ਵਰਦੀ ਪਾਉਣ ਦਾ ਤਰੀਕਾ ਵੱਖਰਾ ਹੁੰਦਾ ਹੈ, ਹੈ ਨਾ? ਸਾਡੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਭਾਵੇਂ ਉਹ ਪੁਲਿਸ ਦੀ ਟ੍ਰੇਨਿੰਗ ਹੋਏ ਜਾਂ ਆਰਮੀ ਦੀ ਟ੍ਰੇਨਿੰਗ ਹੁੰਦੀ ਹੈ, the person changes. So he was not carrying the uniform properly. ਉਹਦਾ ਜਿਹੜਾ ਹਾਵ ਭਾਵ ਸੀ, ਉਹਦਾ ਡੀਲ ਡੋਲ ਸੀ, ਉਹ ਜਿਵੇਂ ਚੱਲਦਾ ਪਿਆ ਸੀ ਉੱਥੇ, ਜਦੋਂ ਉਹ ਤੋਂ ਪੁੱਛਗਿੱਛ ਕੀਤੀ ਗਈ ਤਾਂ then he could not give any satisfactory answer. ਉਹ ਫਿਰ ਜਦੋਂ ਫਰਦਰ ਵੈਰੀਫਾਈ ਹੋਇਆ ਔਰ ਉਹਦਾ ਬੈਗ ਜਿਹੜਾ ਉਹਨੇ ਕੈਰੀ ਕੀਤਾ ਹੋਇਆ ਸੀ ਵੀਹ ਕੇਜੀਸ, ਉਹ 'ਚੋਂ ਫਿਰ ਇਹ ਸਮਾਨ ਮਿਲਿਆ, ਉਹਦੀ ਸੋਰਸ ਪੁੱਛੀ ਗਈ ਤਾਂ ਉਹਨੂੰ ਸੈਟਿਸਫੈਕਟਰੀਲੀ ਆਨਸਰ ਨਹੀਂ ਕਰ ਪਾਇਆ। ਐਂਡ then ਜਦੋਂ ਉਹਦੇ ਐਂਟੀਸੀਡੈਂਟਸ ਵੈਰੀਫਾਈ ਕੀਤੇ ਗਏ ਤਾਂ ਉਹ 'ਚ ਇਹ ਪਤਾ ਚੱਲਿਆ that he is not in the army and ਉਹ ਇੱਕ ਫੇਕ ਆਰਮੀ ਪਰਸਨ ਬਣ ਕੇ ਇੰਪਰਸਨੇਟ ਕਰਦਾ ਸੀ।
ਤੇ ਮੈਂ ਕੋਈ ਵਾਰਦਾਤ ਵੀ ਕੀਤੀ, ਕੋਈ ਵਾਰਦਾਤ ਵਗੈਰਾ ਕੋਈ ਕੀਤੀ ਇਹਨੇ ਕੋਈ?
ਰਹਿਣ ਵਾਲਾ ਕਿੱਥੋਂ ਦਾ ਜੀ?
ਹਾਲੇ ਤੱਕ ਤਾਂ ਜੀ ਕੋਈ ਰੋਲ ਨਹੀਂ ਆਇਆ, ਬਟ ਇਹਦੇ ਵਿੱਚ ਇਹਨੇ ਵਰਦੀਆਂ ਕਿਉਂ ਪ੍ਰੋਕਿਉਰ ਕੀਤੀਆਂ, ਇਹਨਾਂ ਦਾ ਉਹ ਕੀ ਕਰਨਾ ਚਾਹੁੰਦਾ ਸੀ, ਉਹਨੂੰ ਕਿਸ ਪਾਸੇ you know ਉਹ ਯੂਜ਼ ਕਰਨਾ ਚਾਹੁੰਦਾ ਸੀ ਜਾਂ ਉਹਦਾ ਇੱਕ ਮਹਿਜ਼ ਇੱਕ ਸ਼ੌਕ ਸੀ, ਉਹ ਸਾਰੀਆਂ ਗੱਲਾਂ ਆਪਾਂ ਵੈਰੀਫਾਈ ਕਰਦੇ ਪਏ।
ਰਹਿਣ ਵਾਲਾ ਕਿੱਥੋਂ ਦਾ ਜੀ ਇਹ ਪਿੱਛੋਂ?
I card we I card ਵੀ ਮਿਲਿਆ ਇਹਦੇ ਕੋਲ, ਡੁਪਲੀਕੇਟ I card ਮਿਲਿਆ?
ਅ, ਜੀ ਉਹਦਾ ਆਧਾਰ ਕਾਰਡ ਸਾਨੂੰ ਮਿਲਿਆ, ਸੋ ਉਹ ਵੀ ਆਪਾਂ ਉਹਦੀ ਪਹਿਚਾਣ ਸਟੈਬਲਿਸ਼ ਕਰਦੇ ਪਏ। ਇਹ ਬੰਦਾ ਜਿਹੜਾ ਹੈ, ਇਹ ਐਜ਼ ਆਫ now Jammu Kashmir 'ਚ ਕੰਮ ਕਰਦਾ ਹੈ ਐਜ਼ ਅ ਜੇਸੀਬੀ ਐਕਸਕੇਵੇਟਰ। ਤੀਹ ਸਾਲ ਇਹਦੀ ਉਮਰ ਹੈਗੀ, ਤਾਂ ਉਧਰੋਂ ਜਿੱਧਰ ਇਹਦੀ EMPLOYMENT ਹੈ, ਉੱਥੋਂ ਵੀ ਆਪਾਂ ਵੈਰੀਫਾਈ ਕਰਦੇ ਪਏ ਜੀ।
ਮੈਨੂੰ ਲੱਗਦਾ ਕੋਈ ਏਜੰਸੀ ਨਾਲ ਟਾਈ ਅਪ ਹੈਗਾ ਇਹਦਾ ਕੋਈ?
ਹਾਂਜੀ, as I said, it is a joint operation with the military intelligence, so ਜੋ ਵੀ ਅ, ਜਿਹੜੀ ਵੀ ਏਜੰਸੀ ਦਾ ਇਹ 'ਚ ਰੋਲ ਹੋਗਾ, ਆਪਾਂ ਇਨ ਪ੍ਰੋਪਰ ਕੋਆਪਰੇਸ਼ਨ ਇਹ 'ਚ ਕਰਦੇ ਪਏ ਹਾਂ ਜੀ।
ਮੈਡਮ, ਕੱਲ ਰਾਤ ਕੋਈ ਬਾਰਾਂ ਵਜੇ ਦੇ ਕਰੀਬ ਸਾਡੇ ਕਿਸੇ ਪੱਤਰਕਾਰ ਨੂੰ ਵੀ ਇੱਕ ਲੜਕਾ ਮਿਲਿਆ ਜਿਹੜਾ ਕਿ ਆਰਮੀ ਦੀ ਯੂਨੀਫਾਰਮ 'ਚ ਸੀਗਾ।
ਯਾਰ, ਪ੍ਰੈਸ ਕਾਨਫਰੰਸ ਤੇ ਚੱਲਣ ਦੋ ਯਾਰ।
ਅੱਛਾ ਜੀ।
ਜਦੋਂ ਸਾਡੇ ਪੱਤਰਕਾਰ ਨੇ ਉਹਨਾਂ।
ਜਿਹੜਾ ਵੀ ਬੰਦਾ ਹੈ ਜਿਹਨੂੰ ਇਹ ਮਿਲੀ ਹੈ, we'll follow it up properly. ਦੇਖੀਏ, ਆਹ ਵਾਲਾ ਕੇਸ ਵੀ ਆਪਾਂ ਫੋਲੋ ਕੀਤਾ ਹੈ ਐਂਡ ਉਹ ਇਨਫੋਰਮੇਸ਼ਨ ਆਪਾਂ ਮੀਡੀਆ ਨਾਲ ਸ਼ੇਅਰ ਕਰ ਰਹੇ ਹਾਂ। So Amritsar Police Commissionerate is quite responsive. ਤੁਹਾਡੇ ਵੱਲੋਂ ਵੀ ਕੋਈ ਵੀ ਮੈਨੂੰ ਕਾਲ ਕਰਦਾ ਹੈ ਤਾਂ ਫਿਰ you know that I reply back or revert back, so we'll verify it ਜੀ।
ਮੈਮ, ਜਿਹੜਾ ਇਹ, ਅ, ਸ਼ਹਿਰ ਦੇ ਵਿੱਚ ਜਿਹੜਾ ਘੁੰਮਦਾ ਫਿਰਦਾ ਸੀ, ਕੋਈ ਵਹੀਕਲ ਵੀ ਇਹਦੇ ਕੋਲ ਜਿਹੜਾ ਰਿਕਵਰ ਹੋਇਆ, ਜਿਹਦੇ ਕੋਈ ਸਾਈਨ ਆਰਮੀ ਦਾ ਵਗੈਰਾ ਲੱਗਾ ਹੋਵੇ?
ਮੈਡਮ, ਜਾਂ ਹੋਰ ਪੰਜਾਬ ਦੇ ਵਿੱਚ ਹੋਰ ਹੋਰ ਥਾਵਾਂ 'ਚ ਘੁੰਮਦਾ ਹੋਵੇ, ਕੋਈ ਪਤਾ ਲੱਗਾ ਕਿਤੋਂ ਘੁੰਮ?
ਨਹੀਂ ਜੀ, ਇਹ ਜੀ ਇਹ ਜੀ ਹਾਲਗੇਟ ਇਲਾਕੇ 'ਚ ਘੁੰਮਦਾ ਫਿਰਦਾ ਦੇਖਿਆ ਗਿਆ ਹੈ। ਇਹ ਪਿੱਛੋਂ ਆਇਆ ਹੈ, ਇਹ ਰੁੜਕੀ ਤੋਂ ਆਇਆ ਸੀ ਇੱਥੇ। ਔਰ ਬਹੁਤ ਜਿਹੀਆਂ ਗੱਲਾਂ ਮੈਂ ਫॉर ਆਬਵੀਅਸ ਰੀਜ਼ਨਸ ਮੈਂ ਹਲੇ ਨਹੀਂ ਸ਼ੇਅਰ ਕਰ ਪਾਵਾਂਗੀ, ਕਿਉਂਕਿ ਬਹੁਤ ਪ੍ਰੀਲਿਮਿਨਰੀ ਜਿਹੜੀ ਹੈਗੀ ਪੁੱਛਗਿੱਛ ਹੈ ਔਰ ਸਸਪੀਸ਼ੀਅਸ ਮਸਲਾ ਹੈ। ਉਹਨੂੰ ਜਦੋਂ ਤੱਕ ਆਪਾਂ ਬਿਲਕੁਲ ਸਟਰੋਂਗ ਫੁੱਟਡ ਨਹੀਂ ਹੋ ਜਾਵਾਂਗੇ, ਉਹ ਫਿਰ ਗੱਲ ਕਰਨਾ ਠੀਕ ਨਹੀਂ।
ਮੈਡਮ, ਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਕੋਈ ਹੈ?
ਕੱਲਾ ਜੀ, ਕੱਲਾ।
ਮੈਨੂੰ ਲੱਗਦਾ ਕੋਈ ਗੱਲਬਾਤ ਤੋਂ ਵੀ ਅਹ, ਵਿਰੋਧੀ ਏਜੰਸੀਆਂ ਨਾਲ ਟਾਈ ਅਪ ਹੈਗਾ ਜੀ ਇਹਦਾ ਉਸ ਤਰ੍ਹਾਂ?
ਉਹ ਵੈਰੀਫਾਈ ਕਰਦੇ ਪਏ ਜੀ।
ਠੀਕ ਹੈ, ਠੀਕ ਹੈ।
ਠੀਕ, thank you madam.
ਜੀ, ਓਕੇ ਜੀ।
ਚਲੋ।